ਅਸੀਂ ਜਿਹੜਾ ਆ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਇਤਿਹਾਸ 'ਚ ਵਾਪਰਦੀਆਂ, ਉਹਨਾਂ ਨੂੰ ਆਪਣੇ ਨਜ਼ਰੀਏ ਤੋਂ ਜਿਹੜਾ ਪ੍ਰਮਾਣ ਪੱਤਰ ਦੇ ਦਿੰਦੇ ਹਾਂ ਕਿ ਜਿਵੇਂ ਮਰਜ਼ੀ ਦੇ ਦਿੰਦੇ ਹਾਂ, ਲੇਕਿਨ ਇਤਿਹਾਸ ਦੀ ਸੱਚਾਈ ਆਪਣੀ ਥਾਂ ਤੇ ਵੀ ਹੁੰਦੀ ਹੈ। ਅਠਾਰਾਂ ਸੌ ਉਣੰਜਾ ਨੂੰ ਦੇਖਿਆ, ਜਿਹਦਾ ਨਤੀਜਾ ਭੁਗਤਿਆ ਪੰਥ ਨੇ, ਅੱਜ ਤੱਕ ਭੁਗਤ ਰਿਹਾ ਆ, ਉਹ ਕੋਈ ਇੱਕ ਦਿਨ 'ਚ ਨਹੀਂ ਸੀ ਹੋਇਆ, ਉਹਦੇ ਪਿੱਛੇ ਵੀ ਇੱਕ ਇਤਿਹਾਸ ਸੀ। ਜਦੋਂ ਸਿੱਖ ਭਾਈ ਤੋਂ ਸਰਦਾਰ ਬਣ ਗਏ ਤੇ ਉਸ ਵਕਤ ਕੋਈ ਨਾ ਕੋਈ ਵੱਡਾ ਵਿਗਾੜ ਹੈ ਜਿਹੜਾ ਆ ਗਿਆ ਸੀ। ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਪ੍ਰੋਫੈਸਰ ਬਲਵਿੰਦਰਪਾਲ ਸਿੰਘ ਜੀ ਨੇ ਮੇਰੇ ਤੋਂ ਪਹਿਲਾਂ ਇਸ ਖਾਲ ਅਕਾਲ ਤਖਤ ਸਾਹਿਬ ਜੀ ਦੇ ਇਤਿਹਾਸ ਬਾਰੇ ਕਾਫੀ ਵਿਚਾਰਾਂ ਕੀਤੀਆਂ ਨੇ। ਸੋ ਉਹਦੇ 'ਤੇ ਹਰੇਕ ਵਿਦਵਾਨ ਦਾ, ਹਰੇਕ ਚਿੰਤਕ ਦਾ ਇੱਕ ਵੱਖਰੀ ਵਿਆਖਿਆ ਹੋ ਸਕਦੀ ਆ, ਕਿਉਂਕਿ ਮੇਰੀ ਮੈਨੂੰ ਇਹ ਲੱਗਦਾ ਕਿ ਅਸੀਂ ਜਿਹੜਾ ਆ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਇਤਿਹਾਸ 'ਚ ਵਾਪਰਦੀਆਂ, ਉਹਨਾਂ ਨੂੰ ਆਪਣੇ ਨਜ਼ਰੀਏ ਤੋਂ ਜਿਹੜਾ ਪ੍ਰਮਾਣ ਪੱਤਰ ਦੇ ਦਿੰਦੇ ਹਾਂ ਕਿ ਜਿਵੇਂ ਮਰਜ਼ੀ ਦੇ ਦਿੰਦੇ ਹਾਂ, ਲੇਕਿਨ ਇਤਿਹਾਸ ਦੀ ਸੱਚਾਈ ਆਪਣੀ ਥਾਂ ਤੇ ਵੀ ਹੁੰਦੀ ਹੈ। ਜਿਹੜਾ ਵਰਤਾਰਾ ਅਸੀਂ ਅਠਾਰਾਂ ਸੌ ਉਣੰਜਾ ਨੂੰ ਦੇਖਿਆ, ਜਿਹਦਾ ਨਤੀਜਾ ਭੁਗਤਿਆ ਪੰਥ ਨੇ, ਅੱਜ ਤੱਕ ਭੁਗਤ ਰਿਹਾ ਆ, ਉਹ ਕੋਈ ਇੱਕ ਦਿਨ 'ਚ ਨਹੀਂ ਸੀ ਹੋਇਆ, ਉਹਦੇ ਪਿੱਛੇ ਵੀ ਇੱਕ ਇਤਿਹਾਸ ਸੀ। ਜਿਹੜਾ ਸਿੱਖ ਮਿਸਲਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਤੋਂ ਆਈਆਂ ਸੀਗੀਆਂ। ਜਦੋਂ ਸਿੱਖ ਭਾਈ ਤੋਂ ਸਰਦਾਰ ਬਣ ਗਏ ਤੇ ਉਸ ਵਕਤ ਕੋਈ ਨਾ ਕੋਈ ਵੱਡਾ ਵਿਗਾੜ ਹੈ ਜਿਹੜਾ ਆ ਗਿਆ ਸੀ, ਤੇ ਜਿਸ ਰਸਤੇ ਤੇ ਸਾਡਾ ਸਿਸਟਮ ਤੁਰ ਪਿਆ ਸੀ ਉਹਦੇ ਚੋਂ ਇਹ ਨਿਕਲਣਾ ਸੀਗਾ। ਅਸੀਂ ਮਤਲਬ ਡੋਗਰਿਆਂ ਤੇ ਹੁਣ ਸਿੱਟ ਦਿੰਦੇ ਹਾਂ ਜਾਂ ਇੱਧਰ ਉੱਧਰ ਸਿੱਟ ਦਿੰਦੇ ਹਾਂ, ਵੱਧ ਤੋਂ ਵੱਧ ਉਹ ਸਿਸਟਮ ਦਸ ਸਾਲ ਵੀਹ ਸਾਲ ਹੋਰ ਚੱਲ ਸਕਦਾ ਸੀ ਜੇ ਅੰਗਰੇਜ਼ ਨਾ ਆਉਂਦੇ। ਜਿਸ ਤਰ੍ਹਾਂ ਦਾ ਪਿਤਾ ਪੁਰਖੀ ਸਿਸਟਮ ਆ ਗਿਆ ਸੀ, ਜਿਸ ਤਰ੍ਹਾਂ ਦੀ ਚੋਣ ਖੜਕ ਸਿੰਘ ਰਾਹੀਂ ਵਰਗੇ ਜਿਹੜੇ ਉਹ ਅੱਗੇ ਵਾਰਸ ਬਣੇ ਉਹਨਾਂ ਤੱਕ ਪਹੁੰਚ ਗਈ ਸੀ, ਤਾਂ ਇਹ ਉਸ ਵਕਤ ਇਹ ਨਹੀਂ ਸੀ ਕੋਈ ਸਾਰਾ ਕੁਝ ਇਸ ਤਰ੍ਹਾਂ ਹੀ ਚੱਲ ਰਿਹਾ ਸੀਗਾ। ਉਸ ਵਕਤ ਬਹੁਤ ਸਾਰੇ ਲੋਕ ਇਸ ਦੇ ਆ ਗਏ ਜਿਨ੍ਹਾਂ ਨੇ ਨੋਟ ਕੀਤੀਆਂ, ਡਾਇਰੀਆਂ ਲਿਖੀਆਂ। ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਰਾਜ ਇਲਾਜ ਕਰਦੇ ਸੀ ਲੋਕ, ਡਾਕਟਰ, ਉਹਨਾਂ ਦੀਆਂ ਆਪਣੀਆਂ ਡਾਇਰੀਆਂ ਮੌਜੂਦ ਨੇ, ਬਹੁਤ ਕੋਈ ਰਿਕਾਰਡ ਹੈਗਾ ਸਾਡੇ ਕੋਲ। ਤੇ ਅਸੀਂ ਸਾਰਾ ਮਹਾਰਾਜਾ ਰਣਜੀਤ ਸਿੰਘ ਨੂੰ ਬਾਬਾ ਬੰਦਾ ਸਿੰਘ ਦੇ ਬਹਾਦਰ ਦੇ ਬਰਾਬਰ ਤੇ ਰੱਖ ਕੇ ਨਹੀਂ ਦੇਖ ਸਕਦੇ। ਉਹਨਾਂ ਦੇ ਸਿਸਟਮ ਵਿੱਚ ਜਿਹੜੇ ਵਿਗਾੜ ਆਏ ਉਹਨਾਂ ਦੇ ਸਿਸਟਮ ਹੁੰਦਿਆਂ ਹੁੰਦਿਆਂ
ਮੈਨੂੰ ਮੈਨੂੰ ਲੱਗਦਾ
ਦਰਬਾਰ ਸਾਹਿਬ ਦਾ ਚੌਥਾ ਪੌੜਾ ਆ ਚੁੱਕਿਆ ਸੀ। ਇਹ ਸਾਰਾ ਕੁਝ ਉਹਦਾ ਬੁਨਿਆਦ ਸੀ। ਕੇਂਦਰੀ ਜਿਹੜੀ ਸਿੰਘ ਸਭਾ ਲਹਿਰ ਪੈਦਾ ਹੋਈ, ਉਹ ਉਹ ਸਾਰੇ ਉਹਦੇ ਵਾਸਤੇ ਰਾ ਮਟੀਰੀਅਲ ਸਾਰਾ ਇਕੱਠਾ।
ਖੁਸ਼ਹਾਲ ਸਿੰਘ ਵੀਰ ਜੀ, ਤੁਸੀਂ ਮਹਾਰਾਜਾ ਰਣਜੀਤ ਸਿੰਘ ਡਿਸਕਸ ਕਰਨਾ ਬੰਦ ਕਰਕੇ ਤੇ ਅਕਾਲ ਤਖਤ ਸਾਹਿਬ ਦੇ
ਜੇ ਹਾਂ, ਅੱਜ ਹੁਣ ਜਿਹੜੀ ਗੱਲ ਅੱਜ ਤੇ ਜਿੱਥੇ ਪਹੁੰਚ ਗਏ ਆ, ਜਿਹੜੀ ਸਾਡੇ ਮੌਜੂਦਾ ਕਰਨ ਵਾਲੀ ਗੱਲ ਹੈ, ਉਹ ਇਹੀ ਗੱਲ ਬਣਦੀ ਹੈ ਕਿ ਦੇਖੋ ਸਾਨੂੰ ਜਿਹੜੀ ਉਹਦੀ ਸਮਾਜ ਚੋਂ ਮਾਨਤਾ ਕਿਵੇਂ ਮਿਲੇ, ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਜਿਹੜੀ ਜਿੱਧਰ ਅਸੀਂ ਜਿਸ ਤਰ੍ਹਾਂ ਦਾ ਸਿਸਟਮ ਬਣਾਉਣਾ ਚਾਹੁੰਦੇ ਹਾਂ, ਜਨਰਲ ਹਾਊਸ ਬਣਾਉਣਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਲੱਗਦਾ ਕਿ ਮੰਨ ਲਓ ਚਾਰ ਮਹੀਨਿਆਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਇਲੈਕਸ਼ਨ ਆ ਜਾਂਦੀਆਂ ਨੇ, ਉਹਦੇ ਵਿੱਚੋਂ ਵੱਖ-ਵੱਖ ਧੜਿਆਂ ਨੂੰ ਮੰਨ ਲਓ ਉਹਦੇ ਵਿੱਚ ਤੀਹ ਲੱਖ ਸਿੱਖ ਜਿਹੜੇ ਆ ਉਹ ਪਾਰਟੀਸਪੇਟ ਕਰਦੇ ਆ, ਸਿੱਖ ਵੋਟਾਂ ਪਾਉਂਦੇ ਆ, ਵੱਖ-ਵੱਖ ਪਾਰਟੀਆਂ ਨੂੰ ਪਾਉਂਦੇ ਆ। ਤਾਂ ਉਹਦੇ ਵਿੱਚੋਂ ਜਿਸ ਵੀ ਧੜੇ ਨੂੰ ਅਸੀਂ ਉਹਦੀ ਮੈਜਰਮੈਂਟ ਕਰ ਲਈਏ ਕਿ ਇੱਕ ਲੱਖ ਵੋਟ ਪੈਂਦੀ ਆ, ਉਹਨਾਂ ਦੇ ਵਿੱਚੋਂ ਅਸੀਂ ਦੋ ਮੈਂਬਰ ਹੈ ਜਿਹੜੇ ਉਸ ਧਿਰ ਦੇ ਇਸ ਜਨਰਲ ਹਾਊਸ 'ਚ ਲੈ ਸਕਦੇ ਹਾਂ। ਤੇ ਇਸ ਤਰ੍ਹਾਂ ਲਗਭਗ ਸਿੱਖਾਂ ਦੀ ਜਿਹੜੀ ਤਿੰਨ ਕਰੋੜ ਆਬਾਦੀ ਹੈ, ਅਸੀਂ ਪੰਜਾਹ ਹਜ਼ਾਰ ਮਗਰ ਸਿੱਖ ਜਿੱਥੇ ਵੀ ਰਹਿ ਰਹੇ ਆ, ਜਿੱਥੇ ਵੀ ਉਹਨਾਂ ਦੀ ਰਿਪਰੈਜ਼ੈਂਟ ਹੁੰਦੀ ਹੈ, ਇਸ ਤਰੀਕੇ ਨਾਲ ਅਸੀਂ ਕਰ ਸਕਦੇ ਹਾਂ। ਉਹਦੇ ਹੋਰ ਵਿਧੀ ਵਿਧਾਨ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮ ਆਉਣਗੀਆਂ। ਕਈਆਂ ਥਾਵਾਂ 'ਤੇ ਸਿੱਖ ਸਿਰਫ ਪੰਜ ਹਜ਼ਾਰ ਦੀ ਗਿਣਤੀ 'ਚ ਰਹਿੰਦੇ ਆ, ਕਈ ਵਾਰ ਦਸ ਹਜ਼ਾਰ ਦੀ ਗਿਣਤੀ 'ਚ ਰਹਿੰਦੇ ਆ। ਉਹਨਾਂ ਨੂੰ ਅਸੀਂ ਜੋੜ ਕੇ ਵੀ ਇਸ ਤਰ੍ਹਾਂ ਦਾ ਕੋਈ ਸਿਸਟਮ ਬਣਾ ਸਕਦੇ ਹਾਂ ਕਿ ਅਸੀਂ ਪਹਿਲਾਂ ਇੱਕ ਆਪਣਾ ਖਰੜਾ ਇਵੇਂ ਦਾ ਲੈ ਕੇ ਆਈਏ ਕਿ ਸਿੱਖਾਂ ਦੀ ਜਿਹੜੀ ਪ੍ਰਤੀਨਿਧਤਾ ਹੈਗੀ ਸਾਰੇ ਸੰਸਾਰ ਤੋਂ, ਉਹ ਕਿਸ ਤਰ੍ਹਾਂ ਕਿਸ ਸਿਸਟਮ ਨਾਲ ਹੋਵੇ। ਉਹਦੇ ਵਾਸਤੇ ਸਾਡੇ ਕੋਲ ਤਰੀਕੇ, ਜਿੱਥੇ ਚੁਣੀਆਂ ਹੋਈਆਂ ਕਮੇਟੀਆਂ ਨੇ, ਉਹਨਾਂ ਨੂੰ ਵੀ ਤੁਸੀਂ ਇਗਨੋਰ ਨਹੀਂ ਕਰ ਸਕਦੇ, ਕਿਉਂਕਿ ਆਫਟਰ ਆਲ ਤਾਂ ਪੰਥ ਨੇ, ਸਿੱਖਾਂ ਨੇ ਵੋਟ ਪਾਈ ਆ ਉਹਨਾਂ ਨੂੰ, ਉਸ ਵਾਸਤੇ ਉਹਨਾਂ ਨੂੰ ਵੀ ਰਿਪਰੈਜ਼ੈਂਟ ਕਰਨਾ ਪਏਗਾ। ਤੇ ਜਿਹੜੀ ਸਾਡੀ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨੂੰ ਵੀ ਕਿਸੇ ਨਾ ਕਿਸੇ ਹੱਦ ਤੱਕ ਤੁਸੀਂ ਇਹਦਾ ਸਹਿਯੋਗ ਲੈਣਾ ਪਏਗਾ। ਜਿਸ ਤਰ੍ਹਾਂ ਪ੍ਰਬੰਧ ਕਰਨੇ ਆ ਸਰਬੱਤ ਖਾਲਸਾ ਦੇ, ਸਰਬੱਤ ਖਾਲਸਾ ਜਿਹੜਾ ਹੈ ਇਸ ਤਰ੍ਹਾਂ ਦੇ ਜਨਰਲ ਹਾਊਸ ਦਾ ਹੋ ਸਕਦਾ ਜਿਹੜਾ ਦੁਨੀਆ ਭਰ ਤੇ ਹੋਵੇ, ਲੇਕਿਨ ਉਹਦਾ ਪ੍ਰਬੰਧ ਵੀ ਤਾਂ ਕਿਸੇ ਨੇ ਕਰਨਾ ਹੈ। ਉਹਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋ ਸਕਦੀ ਹੈ। ਔਰ ਅਕਾਲ ਤਖਤ ਦਾ ਜਾਂ ਦੂਸਰੇ ਤਖਤਾਂ ਦੇ ਜਥੇਦਾਰ ਨੇ, ਉਹ ਕਿਵੇਂ ਨਿਯੁਕਤ ਹੁੰਦੇ ਆ, ਕੌਣ ਕਰਦਾ ਆ, ਇਹ ਤਾਂ ਸੈਕੰਡਰੀ ਚੀਜ਼ ਹੈ। ਉਹਨਾਂ ਨੇ ਕਰਨਾ ਕੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਪੰਥ ਦੀਆਂ ਪੰਥ ਨੇ ਫੈਸਲੇ ਕਰਨੇ ਆ, ਉਹਨਾਂ ਨੂੰ ਅਨਾਉਂਸ ਗੜਗੱਜ ਕਰਦੇ ਜਾਂ ਹੋਰ ਕੋਈ ਕਰਦੇ, ਕਿਉਂਕਿ ਜਦੋਂ ਅਸੀਂ ਇਸ ਟਾਈਮ ਇਕੱਠੇ ਹੋਏ ਹਾਂ, ਹੋ ਸਕਦਾ ਸ਼ਾਮ ਨੂੰ ਸਾਨੂੰ ਕੋਈ ਖਬਰ ਹੋਰ ਮਿਲ ਜਾਏ ਤੇ ਇਹ ਜਿਹੜਾ ਮੁੱਦਾ ਸੀ ਕੁਲਦੀਪ ਸਿੰਘ ਦਾ ਜਸਟ ਅਸੀਂ ਅੱਜ ਡਿਸਕਸ ਕਰ ਰਹੇ ਹਾਂ, ਇਹ ਮੁੱਦਾ ਹੀ ਕੱਲ੍ਹ ਨੂੰ ਨਾ ਰਹੇ, ਇਹ ਵੀ ਹੋ ਸਕਦਾ, ਕਿਉਂਕਿ ਜਿਸ ਤਰ੍ਹਾਂ ਦੀ ਇਨਫੋਰਮੇਸ਼ਨ ਆ ਰਹੀਆਂ ਨੇ, ਦੋ ਤਿੰਨ ਡਿਸੀਜਨ ਤਾਂ ਹੋ ਹੀ ਚੁੱਕੇ ਆ ਲਗਭਗ, ਅਨਾਉਂਸ ਹੋਣੇ ਆ, ਕਦੋਂ ਹੋਣੇ ਆ। ਸੋ ਇਸ ਕਰਕੇ ਇਹ ਮੈਨੂੰ ਲੱਗਦਾ ਕਿ ਇਹਨਾਂ ਵਿੱਚ ਜੇ ਸਾਡੇ ਦੂਸਰੇ ਤਖਤਾਂ ਦੇ ਵੀ ਜਥੇਦਾਰ ਆ ਜਾਂਦੇ ਆ, ਪਟਨਾ ਸਾਹਿਬ ਦੇ ਜਾਂ ਹਜ਼ੂਰ ਸਾਹਿਬ ਦੇ, ਜਿੱਥੇ ਪੰਥ ਦਾ ਇਸ ਤਰ੍ਹਾਂ ਮਰਿਆਦਾ ਨੂੰ ਕਦੀ ਉਹਨਾਂ ਨੇ ਮੰਨਿਆ ਵੀ ਨਹੀਂ, ਅੱਗੇ ਵੀ ਕੋਈ ਸੰਭਾਵਨਾ ਨਹੀਂ ਹੈਗੀ, ਲੇਕਿਨ ਜੇਕਰ ਉਹ ਫੈਸਲੇ ਪੰਥ ਦੇ ਹੋਣਗੇ, ਉਹ ਕੁਛ ਨਹੀਂ ਕਰ ਸਕਦੇ।
ਉਹਨਾਂ ਕੋਲ ਇੰਨੀ ਪਾਵਰ ਨਹੀਂ ਹੋਣੀ, ਸਿਰਫ ਇਹੀ ਪਾਵਰ ਹੋਣੀ ਚਾਹੀਦੀ ਹੈ ਕਿ ਉਹ ਜਿਹੜੇ ਆ ਸਰਬੱਤ ਖਾਲਸਾ ਦੇ ਵਿੱਚ ਹਿੱਸਾ ਹੋਣ, ਲੇਕਿਨ ਜੋ ਸਰਬੱਤ ਖਾਲਸਾ ਫੈਸਲੇ ਕਰੇਗਾ ਉਹ ਉਹਨਾਂ ਦੀ ਜਿਹੜੀ ਆ ਉਹਨਾਂ ਨੂੰ ਇੱਕ ਰਿਸਪੈਕਟ ਵਾਲਾ ਅਹੁਦਾ ਹੈ ਜਿਹੜਾ ਉਹ ਬਣਿਆ ਰਹੇ। ਲੇਕਿਨ ਜਿਹੜੇ ਅਹੁਦੇਦਾਰ ਅਸੀਂ ਚੁਣਨੇ ਆ ਸਾਰੇ ਸੰਸਾਰ ਤੋਂ, ਉਹਨਾਂ ਵਾਸਤੇ ਇਹ ਜ਼ਰੂਰੀ ਕੰਡੀਸ਼ਨ ਹੋਣੀ ਚਾਹੀਦੀ ਹੈ ਕਿ ਉਹ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਸਮਰਪਿਤ ਹੋਣ। ਜਿਹੜੀ ਹੁਣ ਪ੍ਰੋਬਲਮ ਆ ਗਈ ਹੈ, ਜਿਹੜੀਆਂ ਧਿਰਾਂ ਅਕਾਲ ਤਖਤ ਨੂੰ ਵੱਡੇ ਪੱਧਰ ਤੇ ਉਹਦੇ ਫੈਸਲਿਆਂ ਨੂੰ ਪ੍ਰਭਾਵਿਤ ਕਰਦੀਆਂ, ਉਹ ਆਪ ਮਰਿਆਦਾ ਨੂੰ ਨਹੀਂ ਮੰਨਦੀਆਂ। ਇਹ ਇਸ਼ੂ ਆ ਵੱਡਾ ਸਾਡੇ ਵਾਸਤੇ। ਸੋ ਉਹ ਅਸੀਂ ਕੋਈ ਇਸ ਤਰ੍ਹਾਂ ਜਿਹੜਾ ਵਿਧੀ ਬਣਾਉਣ ਬਣਾਉਣਾ ਜਿਹਦਾ ਅਕਾਲ ਤਖਤ ਦੀ ਮਰਿਆਦਾ ਉੱਤੇ ਵਿਸ਼ਵਾਸ ਨਹੀਂ ਹੈ, ਉਹ ਜੇ ਧਿਰ ਆ ਕੇ ਉੱਥੇ ਨੁਮਾਇੰਦਗੀ ਕਰੇਗੀ ਤਾਂ ਉਸ ਤੋਂ ਆਸ ਨਹੀਂ ਰੱਖੀ ਜਾ ਸਕਦੀ ਕਿ ਉਹ ਸਾਡੇ ਜਿਹੜੇ ਆ ਉਹ ਅੱਗੇ ਸਾਨੂੰ ਲੈ ਕੇ ਚੱਲ ਸਕਦੇ ਆ ਅਸੀਂ। ਸੋ ਮੈਨੂੰ ਲੱਗਦਾ ਇਹ ਇਹਦੇ ਕੇਂਦਰ 'ਤੇ ਰਹਿ ਕੇ ਸਾਨੂੰ ਕੋਈ ਖਰੜਾ ਜਿਹੜਾ ਆ ਪਹਿਲਾਂ ਵੀ ਬਣਿਆ ਉਹਨਾਂ ਵਿਚਾਰਨਾ ਚਾਹੀਦਾ ਅਤੇ ਇਹਦੇ ਅੱਗੇ ਵੀ ਸੰਭਾਵਨਾ ਖੁੱਲ੍ਹੀਆਂ ਛੱਡਣੀਆਂ ਚਾਹੀਦੀਆਂ ਨੇ। ਇਹਦੇ 'ਚ ਕੋਈ ਕਾਹਲੀ ਵੀ ਨਹੀਂ ਕਰਨੀ ਚਾਹੀਦੀ। ਜੇ ਬਣ ਵੀ ਜਾਂਦਾ ਉਹਦੇ ਵਿੱਚ ਸੰਭਾਵਨਾ ਹੋਣੀਆਂ ਚਾਹੀਦੀਆਂ ਕਿ ਜਿਹੜੀਆਂ ਸਾਨੂੰ ਕੱਲ੍ਹ ਨੂੰ ਜਿਹੜੀਆਂ ਚੁਣੌਤੀਆਂ ਹੋਰ ਆਉਣਗੀਆਂ ਉਹਨੂੰ ਹੱਲ ਕਰਨ ਵਾਸਤੇ ਅਸੀਂ ਰਸਤੇ ਖੁੱਲ੍ਹੇ ਰੱਖਣੇ ਚਾਹੀਦੇ ਆ। ਔਰ ਮੈਨੂੰ ਲੱਗਦਾ ਕਿ ਜਿੱਡਾ ਵੱਡਾ ਇਹ ਕੰਮ ਹੈ ਉਸ ਪੱਧਰ 'ਤੇ ਹਾਲੇ ਪੰਥ ਦੀਆਂ ਜਥੇਬੰਦੀਆਂ ਨੇ ਕੋਈ ਹੋਮਵਰਕ ਨਹੀਂ ਕੀਤਾ। ਇਹਨਾਂ ਨੂੰ ਵੱਡੀ ਪੱਧਰ 'ਤੇ ਕਰਨਾ ਕਰਨ ਦੀ ਲੋੜ ਹੈ, ਕਿਉਂਕਿ ਹਾਲੇ ਅੱਜ ਜਿਹੜੀਆਂ ਸਾਡੇ ਸਾਹਮਣੇ ਮੌਜੂਦਾ ਪ੍ਰੋਬਲਮ ਨੇ, ਚੁਣੌਤੀਆਂ ਨੇ, ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਹੋਰ ਆਉਣਗੀਆਂ ਅਤੇ ਕਿਉਂਕਿ ਇਸ ਵੱਡੇ ਤੁਸੀਂ ਦੇਖੋ ਸੰਕਟ ਕਿਸ ਤਰ੍ਹਾਂ ਦੇ ਆ। ਇੱਕ ਪਾਸੇ ਜਿਹੜਾ ਹੋਮ ਮਿਨਿਸਟਰ ਜਿਹੜਾ ਆ ਉਹ ਸੰਤ ਜਰਨੈਲ ਸਿੰਘ ਬਾਰੇ ਕੀ ਟਿੱਪਣੀ ਕਰ ਰਿਹਾ ਆ ਉਹਨਾਂ ਦੇ ਸੰਦਰਭ ਵਿੱਚ, ਦੂਸਰੇ ਪਾਸੇ ਉਹ ਜਿਹੜੀ ਉਹਨਾਂ ਦੀ ਪ੍ਰਤੀਨਿਧ ਸੰਸਥਾ ਆ ਜਿਹਦੇ ਉਹ ਮੁਖੀ ਉੱਥੇ ਸੀਗੇ, ਉਹ ਜਿਹੜੀ ਆ ਮਹਾਰਾਸ਼ਟਰ ਦੇ ਵਿੱਚ ਤਾਜ਼ੀ ਤਾਜ਼ੀ ਉਹਨਾਂ ਦੀ ਸਪੋਰਟ ਕਰਕੇ ਵੀ ਆਈ ਹੈ। ਇਸ ਮਸਲੇ ਸਿੱਖਾਂ ਦੇ ਰਹਿਣੇ ਆ ਅਤੇ ਇਹਨੂੰ ਅਸੀਂ ਕਿਸ ਤਰ੍ਹਾਂ, ਕਿਉਂਕਿ ਅਸੀਂ ਟੋਟਲ ਡਿਨਾਈ ਵੀ ਨਹੀਂ ਕਰ ਸਕਦੇ, ਕਿਉਂਕਿ ਹਰਿਆਣਾ ਹੁਣ ਸਾਡੇ ਸਾਹਮਣੇ ਹੈ, ਹਰਿਆਣੇ ਦੀ ਜਿਹੜੀ ਹੈਗੀ ਆ, ਸੋ ਉਹਨਾਂ ਦੇ ਸਿੱਖਾਂ ਦੀ ਨੂੰ ਨਾਲ ਵੀ ਅਸੀਂ ਲੈਣਾ ਆ ਅਤੇ ਉਹਨੂੰ ਉਹਦੇ ਵਿੱਚੋਂ ਕਿਸ ਤਰ੍ਹਾਂ ਦਾ ਰਸਤਾ ਅਪਣਾਇਆ ਜਾਵੇ ਕਿ ਅਸੀਂ ਅੱਗੇ ਜਾਈਏ। ਮੈਨੂੰ ਲੱਗਦਾ ਇਹਦੇ ਵਿੱਚ ਇਹ ਡਰਾਫਟ ਜਿਹੜਾ ਵੀ ਸਾਡੇ ਕੋਲ ਬਣਦਾ ਹੈਗਾ ਇਹਨੂੰ ਪੰਥ ਦੇ discussion ਵਾਸਤੇ ਖੁੱਲ੍ਹੇ ਮੰਚ ਦੇ ਵਿੱਚ ਰੱਖਣਾ ਚਾਹੀਦਾ ਔਰ ਵੱਧ ਤੋਂ ਵੱਧ ਸਿੱਖਾਂ ਨੂੰ ਆਵਾਜ਼ ਦੇਣੀ ਚਾਹੀਦੀ ਹੈ ਕਿ ਅਸੀਂ ਹੋਰ ਉਹ ਸਿੱਖ ਸੰਸਥਾ ਧਿਰ ਨੂੰ ਜਿਹੜੇ ਵਿਚਾਰਨ ਲਈ ਤਿਆਰ ਹਾਂ ਜਿਹੜੀ ਧਿਰ ਪੰਥ ਪ੍ਰਵਾਨਿਤ ਅਕਾਲ ਤਖਤ ਦੀ ਮਰਿਆਦਾ ਨੂੰ ਸੁਪਰੀਮ ਮੰਨਦੇ, ਕਿਉਂਕਿ ਮੇਨ ਤਾਂ ਉਹੀ ਹੈ ਗੱਲ, ਬੰਦਿਆਂ ਦਾ ਗਰੋਹ ਤਾਂ ਪਤਾ ਜਿਹੜਾ ਮੈਟਰ ਨਹੀਂ ਕਰਦਾ। ਮੈਨੂੰ ਲੱਗਦਾ ਇਸ ਕੇਂਦਰ 'ਤੇ ਸਾਨੂੰ ਗੱਲਬਾਤ ਅੱਗੇ ਤੋਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਸੋਹਣਾ ਜੀ, ਬਹੁਤ।